ਤੇ ਲੁੱਟ ਕਰਨ ਵਾਲਿਆਂ ਦੀ ਲੜਾਈ ਆ ਬਈ ਇਹ। ਫਿਰ ਉਸ ਗੱਲ ਨੂੰ ਵਿਚਾਰਿਆ ਅਸੀਂ, ਤਾਂ ਫਿਰ ਇਹ ਫੈਸਲਾ ਹੋਇਆ ਬਈ ਯਾਰ, ਜਿਹੜੇ ਲੁੱਟ ਕਰ ਰਹੇ ਆ ਉਹਨਾਂ ਦੇ ਹੱਕ 'ਚ ਖੜਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਫਿਰ ਅਸੀਂ ਇਹ ਫੈਸਲਾ ਕੀਤਾ ਬਈ ਜਿਹੜੇ ਬਾਈ ਆ ਲੁੱਟੇ ਜਾ ਰਹੇ ਆ ਨਾ, ਇਹਨਾਂ ਦੇ ਨਾਲ ਖੜਨ ਦਾ ਮੌਕਾ ਹੈ ਹੁਣ, ਹੁਣ ਸਾਨੂੰ ਖੜਨਾ ਪੈਣਾ ਯਾਰ। ਤੇ ਨਾਲ ਇਕੱਲਾ ਇਹ ਨਹੀਂ ਫੈਸਲਾ ਕੀਤਾ ਕਿ ਜਿਹੜੇ ਲੁੱਟੇ ਜਾ ਰਹੇ ਆ ਉਹਨਾਂ ਦੇ ਨਾਲ ਖੜਨਾ, ਤੇ ਨਾਲ ਇਹ ਵੀ ਫੈਸਲਾ ਕੀਤਾ ਬਈ ਯਾਰ ਗਾਹਾਂ ਤੋਂ ਵੀ ਜੇ ਕੋਈ ਇਹੋ ਜਿਹਾ ਕੁਝ ਕਰੂਗਾ ਤਾਂ ਕਿਰਤੀ ਜਮਾਤ ਦੇ ਨਾਲ ਖੜਨਾ, ਆ ਹਾਕਮਾਂ ਦੇ ਜਿਹੜੇ ਕਰਿੰਦੇ ਆ ਇਹਨਾਂ ਤੋਂ ਦੂਰ ਰਹਿਣਾ। ਫਿਰ ਅਸੀਂ ਇਹ ਵੀ ਫੈਸਲਾ ਕੀਤਾ। ਉਸ ਫੈਸਲੇ 'ਚੋਂ ਅੱਜ ਤੁਸੀਂ ਇੱਥੇ ਬੈਠੇ ਹੋ। ਇਹ ਲੜਾਈ ਸੌਖੀ ਨਹੀਂ ਲੜੀ ਗਈ, ਇਹ ਲੜਾਈ ਥਾਣਿਆਂ ਕਚਹਿਰੀਆਂ 'ਚੋਂ ਹੁੰਦੀ ਹੋਈ, ਸਾਡੀਆਂ ਪ੍ਰਮੋਸ਼ਨਾਂ ਰੋਕਣ ਤੋਂ ਹੁੰਦੀ ਹੋਈ, ਚੰਡੀਗੜ੍ਹ ਦੇ ਡਾਇਰੈਕਟਰ ਦਫ਼ਤਰ ਤੱਕ ਲੜੀ ਗਈ। ਇਹ ਲੜਾਈ ਸੌਖੀ ਨਹੀਂ ਨਿਕਲੀ ਇੱਥੋਂ ਤੱਕ। ਅਸੀਂ ਸੌਖੇ ਨਹੀਂ ਅੱਪੜੇ ਇੱਥੋਂ ਤੱਕ। ਸਾਡੀਆਂ ਝੂਠੀਆਂ ਸ਼ਿਕਾਇਤਾਂ ਕੀਤੀਆਂ ਗਈਆਂ। ਮੈਂ ਕਹਿਣਾ ਵੀ ਸਾਡੀ ਇਹ ਟੀਮ ਆ ਜਿਹੜੀ ਇੱਥੋਂ ਦੀ ਤਲਵੰਡੀ ਦੀ, ਬੜੀ ਸੁਚੱਜੀ ਟੀਮ ਨਿਕਲੀ, ਜਿਹਨੇ ਥਾਣੇਦਾਰਾਂ ਦੀਆਂ ਗਿੱਦੜ ਧਮਕੀਆਂ ਵੀ ਸਹੀਆਂ, ਜਿਹਨੇ ਥਾਣਿਆਂ 'ਚ ਜਾ ਕੇ ਖੱਜਲ ਖੁਆਰੀਆਂ ਵੀ ਸਹੀਆਂ। ਆ ਸਾਡੇ ਭੈਣ ਜੀ ਬੈਠੇ ਆ, ਇਹਨੇ ਆਪਦੀ ਰਿਟਾਇਰਮੈਂਟ ਵੀ ਦਾਅ ਤੇ ਲਾਈ। ਜਿੱਦਣ ਇਹਨਾਂ ਦੀ ਪ੍ਰਮੋਸ਼ਨ ਹੋਣੀ ਸੀ, ਉਸ ਦਿਨ ਮੈਂ ਫੋਨ ਕੀਤਾ ਭੈਣ ਜੀ ਨੂੰ। ਮੈਂ ਕਿਹਾ, ਭੈਣ ਜੀ, ਤੁਹਾਨੂੰ ਤਾਂ ਛੱਡਤਾ, ਗਾਂਹਲਿਆਂ ਨੂੰ ਪ੍ਰਮੋਟ ਕਰਤਾ, ਤੇ ਮੈਨੂੰ ਲੱਗਦਾ ਵੀ ਇਸ ਲੜਾਈ ਦੇ ਕਰਕੇ ਕੀਤਾ ਤੁਹਾਨੂੰ। ਤੇ ਉਸ ਦਿਨ ਮੈਨੂੰ ਫਿਰ ਇਹ ਗੱਲ ਕਹੀ ਭੈਣ ਜੀ ਨੇ, ਕਹਿੰਦੀ, ਬਾਈ ਕੋਈ ਗੱਲ ਨਹੀਂ, ਲੜਨ ਵਾਲਿਆਂ ਨਾਲ ਇਹੋ ਜਿਹਾ ਕੁਛ ਤਾਂ ਹੁੰਦਾ। ਤੇ ਮੈਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ ਬਈ ਇਹ ਹਾਕਮ ਆ ਜੁੰਡਲੀ ਉੱਥੋਂ ਤੱਕ ਜਾਊਗੀ, ਪਰ ਆਪਾਂ ਡੋਲਦੇ ਨਹੀਂ, ਕੋਈ ਗੱਲ ਨਹੀਂ, ਪ੍ਰਮੋਸ਼ਨ ਆਪਾਂ ਦਾਅ ਤੇ ਲਾ ਦਿਆਂਗੇ। ਇਹ ਗੱਲ ਬਕਾਇਦਾ ਰੂਪ ਚ ਹੋਈ, ਪਰ ਸਾਨੂੰ ਇੱਕ ਟੀਸ ਸੀ ਇਸ ਗੱਲ ਦੀ ਬਈ ਯਾਰ ਜੇ ਲੜਨ ਵਾਲੇ ਇੱਥੇ ਆ ਕੇ ਹਾਰਦੇ ਆ ਤਾਂ ਫਿਰ ਗਾਹਾਂ ਨੂੰ ਸਾਡੇ ਨਾਲ ਕਿਸੇ ਨੇ ਤੁਰਨਾ ਨਹੀਂ। ਇਸ ਕਰਕੇ ਫਿਰ ਇਸ ਲੜਾਈ ਨੂੰ ਚੰਡੀਗੜ੍ਹ ਦੇ ਡਾਇਰੈਕਟਰ ਦਫ਼ਤਰ 'ਚ ਲੜੇ ਆ, ਪੂਰਾ ਜੱਜ ਕੇ ਲੜੇ ਆ, ਤੇ ਉਸ ਲੜਾਈ 'ਚੋਂ ਅਸੀਂ ਪ੍ਰਮੋਸ਼ਨ ਕਢਾ ਕੇ ਲਿਆਏ ਆ। ਤੇ ਅਜੇ ਵੀ ਉਸ ਲੜਾਈ ਦਾ ਇੱਕ ਹਿੱਸਾ ਉੱਥੇ ਖੜਾ ਹੈ ਭਰਾਵੋ। ਇਹਨਾਂ ਦੀਆਂ ਕੀਤੀਆਂ ਹੋਈਆਂ ਝੂਠੀਆਂ ਸ਼ਿਕਾਇਤਾਂ ਉੱਥੇ ਹਜੇ ਬੋਲਦੀਆਂ ਨੇ ਕਾਗਜ਼ਾਂ 'ਚ, ਪਰ ਅਸੀਂ ਉਹਨਾਂ ਨੂੰ ਸਾਫ਼ ਕਹਿ ਕੇ ਆਏ ਆ ਬਈ ਸਾਨੂੰ ਸ਼ਿਕਾਇਤ ਦੀ ਕਾਪੀ ਦਿਓ ਜਿਹੜੀ ਦਾ ਕਰਕੇ ਤੁਸੀਂ ਭੁਪਿੰਦਰ ਕੌਰ ਭੈਣ ਜੀ ਦੀ ਪ੍ਰਮੋਸ਼ਨ ਰੋਕੀ ਸੀ। ਪਰ ਭਰਾਵੋ, ਤਰਾਸਦੀ ਇਸ ਗੱਲ ਦੀ ਆ ਬਈ ਪੰਜ ਮਹੀਨੇ ਪਹਿਲਾਂ ਸ਼ਿਕਾਇਤ ਕੀਤੀ ਹੋਣ ਦੇ ਬਾਵਜੂਦ ਲਿਖਤੀ ਸ਼ਿਕਾਇਤ ਜਿਹੜੀ ਥਾਣਿਆਂ 'ਚ ਗਈ ਸੀ, ਜਿਹੜੀ ਐਸਐਸਪੀ ਦੇ ਗਈ ਸੀ, ਉਸ ਸ਼ਿਕਾਇਤ ਦੀ ਕਾਪੀ ਅਜੇ ਲੱਭੀ ਨਹੀਂ ਡਾਇਰੈਕਟਰ ਦਫ਼ਤਰ ਦੀਆਂ ਫਾਈਲਾਂ 'ਚੋਂ। ਉਹ ਜ਼ੋਰ ਲਾਈ ਜਾਂਦੇ ਆ ਬਈ ਉਹਦੀ ਕਾਪੀ ਕਿੱਥੇ ਆ, ਉਹ ਕਾਪੀ ਅਜੇ ਲੱਭੀ ਨਹੀਂ। ਇਹ ਐਂ ਕਰਦੇ ਆ ਭਰਾਵੋ। ਇਸ ਲੜਾਈ ਦੇ ਚੱਲਦਿਆਂ ਅਸੀਂ ਇੱਥੋਂ ਦੀ ਐਮਐਲਏ ਨੂੰ ਵੀ ਦੱਸਿਆ ਸੀ ਬਈ ਤੁਹਾਡੀ ਆ ਅਫਸਰ ਹੈ ਜਿਹੜੀ ਐਸਐਮਓ ਤਲਵੰਡੀ, ਇਹ ਰੁਪਈਏ ਲੈਂਦੀ ਆ ਭਾਈ ਖੁੱਲੇ ਡੁੱਲੇ, ਇਹਦਾ ਕੋਈ ਹੱਲ ਕਰੋ। ਉਹਨੇ ਕੀਤਾ ਨਹੀਂ, ਉਹਨੇ ਚੁੱਪ ਵੱਟੀ ਆ ਲਗਾਤਾਰ। ਇੱਥੋਂ ਤੁਸੀਂ ਸਾਰੇ ਨਾਲ ਸੀ ਜਦੋਂ ਅਸੀਂ ਐਸਡੀਐਮ ਦਫ਼ਤਰ ਗਏ ਆ, ਉਹਨੂੰ ਮੰਗ ਪੱਤਰ ਦੇ ਕੇ ਆਏ ਆ ਐਸਡੀਐਮ ਨੂੰ, ਤੇ ਉਹਨੂੰ ਦੱਸ ਕੇ ਆਏ ਆ ਬਈ ਇੱਕ ਤਿੰਨ ਲੱਖ ਲੈਣ ਵਾਲਾ ਅਧਿਕਾਰੀ ਤਿੰਨ ਸੌ ਰੁਪਿਆ ਦਿਹਾੜੀ ਕਮਾਉਣ ਵਾਲੇ ਤੋਂ ਰਿਸ਼ਵਤ ਮੰਗਦਾ, ਦੱਸ ਕੀ ਕਰੀਏ? ਦੱਸ ਕੇ ਆਏ ਆ ਉਹਨੂੰ, ਉਹਨੇ ਵੀ ਕੁਛ ਨਹੀਂ ਕਰਿਆ ਭਰਾਵੋ। ਫਿਰ ਉਦੋਂ ਵੀ ਗਾਹਾਂ ਸਿਵਲ ਸਰਜਨ ਨੂੰ ਵੀ ਦੱਸਿਆ, ਇੱਥੇ ਸਿਹਤ ਮੰਤਰੀ ਆਇਆ ਸੀ, ਉਹਨੂੰ ਵੀ ਦੱਸਿਆ, ਉਹ ਕਹਿੰਦਾ ਕਾਰਵਾਈ ਕਰਾਂਗੇ। ਇੱਕ ਝੂਠੀ ਮੁੱਠੀ ਇਨਕੁਆਰੀ ਵੀ ਖੁੱਲੀ, ਜਿਹਦੇ ਇਨਕੁਆਰੀ ਦੇ ਲਾਸਟ ਪੰਨੇ ਦੇ ਉੱਤੇ ਅੱਜ ਵੀ ਸਾਫ਼ ਲਿਖਿਆ ਹੋਇਆ ਉੱਥੋਂ ਦੇ ਅਧਿਕਾਰੀਆਂ ਦਾ ਬਈ ਇਹਦੀ ਵਿਜੀਲੈਂਸ ਇਨਕੁਆਰੀ ਹੋਣੀ ਚਾਹੀਦੀ ਆ, ਵਿਭਾਗੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਅਸੀਂ ਉਹ ਚਿੱਠੀ ਲੈ ਕੇ ਜਦੋਂ ਡਾਇਰੈਕਟਰ ਦਫ਼ਤਰ ਗਏ ਵੀ ਕਰੋ ਇਹਦੀ ਵਿਭਾਗੀ ਇਨਕੁਆਰੀ, ਪਰ ਉੱਥੋਂ ਦੀ ਡਾਇਰੈਕਟਰ ਕਹਿੰਦੀ ਮੇਰੇ ਤੇ ਦੱਬ ਆ, ਮੈਂ ਕਰ ਨਹੀਂ ਸਕਦੀ। ਜਾਣੀ ਗੱਲ ਸਾਫ਼ ਹੁੰਦੀ ਗਈ ਭਈ ਜਿਹੜਾ ਇੱਥੇ ਕਿਰਤੀਆਂ ਨੂੰ ਲੁੱਟਿਆ ਜਾਂਦਾ, ਜਿਹੜਾ ਆਪਰੇਸ਼ਨਾਂ ਬਦਲੇ ਇੱਥੇ ਪੈਸੇ ਲਏ ਜਾਂਦੇ ਆ, ਉਹਦਾ ਹਿੱਸਾ ਇੱਥੇ ਨਹੀਂ ਰਹਿੰਦਾ, ਉਹ ਚੰਡੀਗੜ੍ਹ ਦੇ ਦਫ਼ਤਰਾਂ ਤੱਕ ਵੀ ਰਿਣੀ ਚਿਣੀ ਪਹੁੰਚਦੀ ਆ ਭਰਾਵੋ।
ਕੱਲੇ ਉੱਥੇ ਹੀ ਨਹੀਂ ਪਹੁੰਚਦੀ। ਸਾਥੀ Dhaliwal ਦੱਸ ਕੇ ਗਿਆ ਬਈ ਜਦੋਂ ਇਹ ਲੜਾਈ ਪੂਰੀ ਮਗ ਰਹੀ ਸੀ, ਉਦੋਂ ਇੱਥੋਂ ਦੇ ਡੀਸੀ ਨੂੰ ਵੀ ਮਿਲੇ ਆ, ਪਰ ਉਹ ਡੀਸੀ ਨੇ ਸਾਫ਼ ਕਿਹਾ, ਕਹਿੰਦਾ ਵੀ ਇੱਥੇ ਤਾਂ ਸਾਰੇ ਹੀ ਕਰਪਟ ਨੇ, ਫਿਰ ਮੈਂ ਕਿਹਨੂੰ ਕਿਹਨੂੰ ਬਦਲ ਦੂੰ, ਇਹ ਤਾਂ ਤੁਸੀਂ ਢਾਂਚਾ ਹੀ ਢਹਿ ਢੇਰੀ ਕਰਨ ਲੱਗ ਗਏ। ਉਹਦੀ ਭਾਸ਼ਾ ਤੋਂ ਲੱਗਦਾ ਸੀ, ਉਹਦੀ ਸ਼ਬਦਾਵਲੀ ਤੋਂ ਲੱਗਦਾ ਸੀ ਬਈ ਯਾਰ ਉਹ ਭਾਵੇਂ ਵਫਦ ਦੀ ਗੱਲ ਤਾਂ ਸੁਣ ਰਿਹਾ ਸੀ, ਪਰ ਪਿੱਠ ਤੇ ਉਹ SMO ਦੇ ਖੜਾ ਸੀ। ਜਦੋਂ ਅਸੀਂ ਇਹ ਫੈਸਲਾ ਲੈਂਦੇ ਸੀ, ਉਦੋਂ ਵੀ ਇਹ ਗੱਲ ਸੋਚੀ ਗਈ, ਉਦੋਂ ਵੀ ਮਨ ਚ ਆਉਂਦੀ ਸੀ ਬਈ ਯਾਰ ਐਸ SMO ਦੇ ਸਿਰ ਤੇ ਇਹਦਾ ਇੱਕ ਭਰਾ ਹੈ ਜਿਹੜਾ ਕਹਿੰਦੇ ਆਈਏਐਸ ਹੈ ਤੇ ਵੱਡੀ ਦਿੱਲੀ ਦੇ ਵਿੱਚ ਕੋਈ ਨੌਕਰੀ ਕਰਦਾ, ਜਿਹੜਾ ਸਾਰੇ ਡੀਸੀਆਂ ਨੂੰ ਹੁਕਮ ਸੁਣਾਉਂਦਾ, ਬਈ ਇਹਦੀ ਪਿੱਠ ਤੇ ਤਾਂ ਯਾਰ ਉਹ ਖੜਾ, ਤੇ ਫਿਰ ਕਿਰਤੀ ਜਿਹੜੇ ਲੁੱਟੇ ਜਾ ਰਹੇ ਆ ਇਹਨਾਂ ਨਾਲ ਕੌਣ ਖੜੂਗਾ? ਇਹ ਵੀ ਸਵਾਲ ਸੀ ਸਾਡੇ ਵਾਸਤੇ। ਅਸੀਂ ਫਿਰ ਇਹਦੇ ਇਸ ਫੈਸਲੇ ਤੇ ਆਏ ਬਈ ਯਾਰ ਨਹੀਂ, ਕਿਰਤੀਆਂ ਨਾਲ ਖੜਾਂਗੇ, ਬੇਸ਼ੱਕ ਇਹਦਾ ਭਰਾ ਜਿੱਡਾ ਮਰਜ਼ੀ ਹੋਵੇ, ਅਸੀਂ ਉਹਨਾਂ ਨਾਲ ਖੜਾਂਗੇ ਜਿਹੜੇ ਲੁੱਟੇ ਜਾ ਰਹੇ ਆ। ਇਸ ਕਰਕੇ ਅਸੀਂ ਭਰਾਵੋ ਇਹ ਨਹੀਂ ਕਹਿੰਦੇ ਬਈ ਇੱਥੇ ਕਰਪਸ਼ਨ ਇੱਕ ਅਧਿਕਾਰੀ ਦੇ ਖਤਮ ਹੋਣ ਨਾਲ ਖਤਮ ਹੋ ਜੂ, ਇੱਥੇ ਦੂਜਾ ਵੀ ਇਹੋ ਜਿਹਾ ਆ ਸਕਦਾ। ਪਰ ਇੱਕ ਸੁਨੇਹਾ ਇਸ ਮੰਚ ਤੋਂ ਉਹਨੂੰ ਵੀ ਦੇਣਾ ਚਾਹੁੰਦੇ ਆ ਬਈ ਜਿਹੜੀ ਤੇਰੀ ਆ ਸੀਟ ਗਰਮ ਕਰਕੇ ਚੱਲੇ ਆ, ਆਉਣ ਵਾਲੇ ਦਿਨਾਂ 'ਚ ਵੀ ਇਹਨੂੰ ਗਰਮ ਰੱਖਾਂਗੇ ਜੇ ਤੁਸੀਂ ਇਹੋ ਜਿਹਾ ਕੁਝ ਕਰੋਗੇ। ਇਹ ਲੜਾਈ ਇਕੱਲੀ ਇਹਦੇ ਨਾਲ ਨਹੀਂ, ਲੜਾਈ ਤਾਂ ਭਰਾਵੋ ਹਰ ਉਸ ਬੰਦੇ ਨਾਲ ਆ ਜਿਹੜਾ ਕਿਰਤੀਆਂ ਨੂੰ ਲੁੱਟ ਕੇ ਰੱਜਿਆਂ ਨੂੰ ਰਜਾਉਣ ਲੱਗਿਆ ਹੋਇਆ, ਹਰ ਉਸ ਸ਼ਖਸ ਨਾਲ ਆ। ਇਹ ਲੜਾਈ ਭਰਾਵੋ ਅੱਗੇ ਆ। ਆ ਬੀਬੀਆਂ ਤੜਕੇ ਮੇਰੇ ਕੋਲ ਆਈਆਂ ਸੀ, ਇਹ ਵਿਚਾਰੀਆਂ ਸਫਾਈ ਕਰਮਚਾਰੀ ਲੱਗੀਆਂ ਹੋਈਆਂ ਨੇ। ਇਹਨਾਂ ਚੋਂ ਇੱਕ ਬੀਬੀ ਦੀ ਡੈਥ ਹੋ ਗਈ ਤੇ ਇੱਥੋਂ ਦੀ ਜਿਹੜੀ ਆ SMO ਆ, ਉਹਦੀ ਥਾਂ ਤੇ ਉਹਦੇ ਵਾਰਸਾਂ ਨੂੰ ਨੌਕਰੀ ਦੇਣ ਦੀ ਬਜਾਏ ਕਿਸੇ ਹੋਰ ਨਾਲ ਗੰਢ ਧੁੱਪ ਕਰੀ ਫਿਰਦੀ ਆ। ਉਹਨੂੰ ਲੱਗਦਾ ਵੀ ਜਾਂਦੇ ਜਾਂਦੇ ਵੀ ਚੂੰਡ ਲਈਏ ਜਿਹੜਾ ਕੁਛ ਚੂੰਡਿਆ ਜਾਂਦਾ, ਪਰ ਅਸੀਂ ਸਾਫ਼ ਕਹਿ ਰਹੇ ਆ, ਐ ਨਹੀਂ ਚੱਲਣਾ। ਅਸੀਂ ਇਹਨਾਂ ਦੇ ਵੀ ਨਾਲ ਆ। ਕੋਈ ਗੱਲ ਨਹੀਂ, ਤੁਸੀਂ ਚੂੰਡਣ ਦੀਆਂ ਗੱਲਾਂ ਕਰਦੇ ਹੋ ਤੇ ਅਸੀਂ ਛਡਾਉਣ ਦੀਆਂ ਗੱਲਾਂ ਕਰਾਂਗੇ।
ਅਸੀਂ ਤੁਹਾਡੇ ਮੂਹਰੇ ਹਿੱਕ ਡਾਹ ਕੇ ਖੜਾਂਗੇ, ਲਾ ਲਿਓ ਜਿਹੜਾ ਜ਼ੋਰ ਲੱਗਦਾ, ਜਿਹਦੇ ਤੋਂ ਲੱਗਦਾ। ਭਰਾਵੋ, ਇੱਕ ਗੱਲ ਮੈਂ ਸਾਫ਼ ਕਹਿ ਦਿਆਂ, ਸੁਣਨ ਚ ਆਇਆ ਵੀ ਕੱਲ ਚੋਰੀਆਂ ਛੁਪਿਓ ਜੋ ਇੱਕ ਪਾਰਟੀ ਵੀ ਕੀਤੀ ਆ, ਇੱਕ ਹਿੱਸਾ ਮੁਲਾਜ਼ਮਾਂ ਦਾ ਵੀ ਗਿਆ ਉੱਥੇ, ਸਾਨੂੰ ਲੱਗਿਆ ਪਤਾ। ਉਹਨਾਂ ਨੂੰ ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਆ ਵੀ ਬਾਈ, ਜਿਹੜੀ ਤੁਸੀਂ ਰੋਜ਼ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਹੋ, ਰੋਜ਼ ਬਾਬੇ ਨਾਨਕ ਦੀ ਸਾਖੀ ਚੋਂ ਸੁਣਦੇ ਹੋ ਬਈ ਲਾਲੋਆਂ ਨਾਲ ਖੜਨਾ ਜਾਂ ਭਾਗੋਆਂ ਨਾਲ ਖੜਨਾ, ਉਹ ਤੁਹਾਡੀਆਂ ਜ਼ਮੀਰਾਂ 'ਚ ਕਿੱਥੇ ਖੜੀ ਆ ਗੱਲ? ਅਸੀਂ ਸਵਾਲ ਕਰਦੇ ਹਾਂ ਯਾਰ ਉਹਨਾਂ ਨੂੰ, ਅਸੀਂ ਪੁੱਛਦੇ ਹਾਂ ਬਈ ਬਾਈ, ਤੁਸੀਂ ਜਿਹੜਾ ਭਗਤ ਸਿੰਘ ਨੂੰ ਕਹਿੰਦੇ ਸੀ ਬਈ ਯਾਰ ਉਹਦਾ ਰਾਜ ਸਥਾਪਿਤ ਹੋਵੇ, ਜਿਹੜਾ ਕਹਿੰਦਾ ਹੁੰਦਾ ਵੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨੀ ਆ, ਬਾਈ ਉਹਨੂੰ ਤੁਸੀਂ ਕਿਵੇਂ ਸੋਚਦੇ ਹੋ? ਤੁਸੀਂ ਮਾਰਦੇ ਹੋ ਭਗਤ ਸਿੰਘ ਦੀ ਸੋਚ ਨੂੰ, ਸਾਫ਼ ਕਹਿੰਦੇ ਆ। ਤੁਸੀਂ ਮਾਰਦੇ ਹੋ ਬਾਬੇ ਨਾਨਕ ਦੀ ਸਮਝ ਨੂੰ। ਤੁਸੀਂ ਕਿਹੜੇ ਫਲਸਫੇ ਤੇ ਖੜੇ ਹੋ ਬਾਈ, ਸਾਨੂੰ ਦੱਸ ਕੇ ਜਾਇਓ ਕਦੇ ਲੰਘਦੇ ਟੱਪਦੇ ਯਾਰ। ਅਸੀਂ ਸਾਫ਼ ਸ਼ਬਦਾਂ 'ਚ ਕਹਿੰਦੇ ਆ ਬਈ ਅਸੀਂ ਬਾਬੇ ਨਾਨਕ ਦੇ ਉਸ ਫਲਸਫੇ ਨਾਲ ਖੜੇ ਆ ਜਿਹੜਾ ਕਹਿੰਦਾ ਵੀ ਯਾਰ ਲਾਲੋਆਂ ਤੇ ਭਾਗੋਆਂ ਚੋਂ ਇੱਕ ਨੂੰ ਚੁਣਨਾ ਪਊ। ਅਸੀਂ ਚੁਣਿਆ ਉਹ ਰਾਹ ਜਿਹੜਾ ਨਾਨਕ ਦੱਸ ਕੇ ਗਿਆ, ਜਿਹੜਾ ਭਗਤ ਸਿੰਘ ਦੱਸ ਕੇ ਗਿਆ, ਅਸੀਂ ਚੁਣਦੇ ਆ ਉਸ ਰਾਹ ਨੂੰ ਯਾਰ। ਤੇ ਫਿਰ ਭਰਾਵੋ, ਉਸੇ ਰਾਹ ਨੂੰ ਚੁਣ ਕੇ, ਉਸੇ ਰਾਹ ਤੇ ਤੁਰ ਕੇ ਅੱਜ ਜਿਹੜੀ S M O ਜਿਹੜੀ ਲੋਕਾਂ ਨੂੰ ਲੁੱਟਦੀ ਆ, ਅੱਜ ਐਸ ਥਾਂ ਤੇ ਇਕੱਠੇ ਹੋਏ ਆ ਉਸ ਰਾਹ ਤੇ ਤੁਰ ਕੇ ਆ ਕੇ ਬਾਈ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦੇ ਆ ਤੇ ਧੰਨਵਾਦ ਕਰਦੇ ਆ ਕਿ ਤੁਸੀਂ ਸੱਚੀ ਮੁੱਚੀ ਬਾਬੇ ਨਾਨਕ ਦੇ ਵਾਰਸ ਹੋ, ਤੁਸੀਂ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਕਰਤਾਰ ਸਰਾਭੇ ਦੇ ਵਾਰਸ ਹੋ, ਜਿਹੜੇ ਇੱਥੇ ਆ ਕੇ ਇਕੱਠੇ ਹੋਏ ਹੋ ਤੇ ਜਿਨ੍ਹਾਂ ਨੇ ਕਿਰਤੀ ਲੋਕਾਂ ਨੂੰ ਬਚਾਉਣ ਵਾਸਤੇ ਆਪ ਦਾ ਜਿਹੜਾ ਸਮਾਂ, ਆਪਦੇ ਜਵਾਕਾਂ ਦਾ ਸਮਾਂ ਜਿਹੜਾ ਤੁਸੀਂ ਉਹ ਕੱਢਿਆ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਤੇ ਨਾਲ ਹੀ ਇਹ ਵੀ ਕਹਿੰਦੇ ਆ ਵੀ ਕਿਸੇ ਇੱਕ ਦੇ ਖਤਮ ਹੋ ਜਾਣ ਨਾਲ ਸਭ ਕੁਝ ਖਤਮ ਨਹੀਂ ਹੋਣਾ। ਜੇ ਕੱਲ ਨੂੰ ਇੱਥੇ ਕੋਈ ਇਹੋ ਜਿਹਾ ਕੁਝ ਕਰੂ, ਉਹਦੇ ਵਾਸਤੇ ਵੀ ਤਿਆਰ ਖੜੇ ਆ। ਜੈ ਜਨਤਾ, ਜੈ ਸੰਘਰਸ਼।